ਮੇਨ ਮੁੱਦਾ ਸਾਡਾ ਜ਼ਮੀਨ ਨੂੰ ਲੈ ਕੇ ਆ ਜੀ, ਜਿਹੜਾ 1972 ਦੇ ਮੁਤਾਬਕ ਜਿਹੜਾ ਕਾਨੂੰਨ ਬਣਿਆ ਹੋਇਆ, ਉਹਦੇ ਆਧਾਰ ਤੇ ਅੱਜ ਤੱਕ ਕਾਨੂੰਨ ਲਾਗੂ ਨਹੀਂ ਕੀਤਾ ਗਿਆ। ਜੇ ਪੰਚਾਇਤਾਂ ਸਾਡੇ ਜ਼ਮੀਨਾਂ ਦੀਆਂ ਬੋਲੀ ਕਰਦੀਆਂ ਤੇ ਉਹ ਵੀ ਅੰਦਰ ਬੈਠ ਕੇ ਹੀ ਪੰਚਾਇਤਾਂ ਜਿਹੜੀਆਂ ਬੋਲੀ ਅੰਦਰੇ ਅੰਦਰ ਕਰ ਦਿੰਦੀਆਂ, ਪਰ ਸਾਡੇ ਮਜ਼ਦੂਰਾਂ ਨੂੰ ਆ ਜਿਹੜਾ ਉਹ ਪਤਾ ਨਹੀਂ ਲੱਗਦਾ ਵੀ ਕਦੋਂ ਬੋਲੀ ਜ਼ਮੀਨ ਦੀ ਹੋਈ ਤੇ ਕਦੋਂ ਇਹਦਾ ਕਿ ਕਿਹਦੇ ਨਾਂ ਤੇ ਜ਼ਮੀਨ ਕੱਟੀ ਗਈ ਹੈ। ਵੀ ਇੱਕ ਤਾਂ ਕਾਨੂੰਨ ਦੇ ਮੁਤਾਬਕ ਜਿਹੜੀ 17 ਏਕੜ ਤੋਂ ਵੱਧ ਆ ਜ਼ਮੀਨ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਥੱਲੇ ਆ, ਉਹ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ। ਦੇਖੋ, ਸਾਡੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਅਸੀਂ ਉਹਨਾਂ ਕੋਠਿਆਂ ਦੇ ਵਿੱਚ ਹੀ ਬੈਠੇ ਹੋਏ ਹਾਂ। ਅਸੀਂ ਪੰਜ ਪੰਜ ਪਰਿਵਾਰ ਆ ਜਿਹੜੇ ਪੰਜ ਪੰਜ ਚਾਰ ਚਾਰ ਮਰਲਿਆਂ ਦੇ ਵਿੱਚ ਹੀ ਜਿਹੜਾ ਟਾਈਮ ਪਾਸ ਕਰ ਰਹੇ ਹਾਂ, ਪਰ ਉਹ ਅੱਜ ਤੀਕ ਬੇਈਮਾਨ ਸਰਕਾਰਾਂ ਨੇ ਸਾਨੂੰ ਉਹਨਾਂ ਦੇ ਅਧਿਕਾਰ ਨਹੀਂ ਦਿੱਤਾ। ਵੀ ਭੈਣੋ ਭਰਾਓ, ਇਹ ਤਲੀ ਤੇ ਰੱਖੇ ਤੋਂ ਬਿਨਾਂ ਜ਼ਮੀਨ ਨਹੀਂ ਮਿਲਣੀ। ਜੇ ਆਉਣ ਵਾਲੀਆਂ ਅਸੀਂ ਨਸਲਾਂ ਬਚਾਉਣੀਆਂ ਤੇ ਫਿਰ ਤਲੀ ਤੇ ਰੱਖ ਕੇ ਸਾਨੂੰ ਇਹ ਸੜਕਾਂ ਤੇ ਮਜ਼ਦੂਰਾਂ ਨੂੰ ਬੱਚਿਆਂ ਸਮੇਤ ਉਤਰਨਾ ਪੈਣਾ। ਜਿੰਨਾ ਚਿਰ ਮਜ਼ਦੂਰ ਘਰ ਘਰ ਦਾ, ਦੇਸ਼ ਭਰ ਦਾ ਮਜ਼ਦੂਰ ਇਕੱਠਾ ਨਹੀਂ ਹੁੰਦਾ, ਇਹ ਸਾਨੂੰ ਵੀ ਪਤਾ ਵੀ ਓਨਾ ਚਿਰ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਕਰ ਸਕਦੇ।
ਵੋਟਾਂ ਜਿਹੜੀਆਂ ਉਹ ਵੋਟਾਂ ਕੈਸ਼ ਕਰਨੀਆਂ ਚਾਹੁੰਦੇ ਹੈਗੇ ਆ। ਤੁਹਾਨੂੰ ਨਾ ਕੋਈ ਕਹੂਗਾ ਵੀ ਤੁਸੀਂ ਵੀ ਵੋਟਾਂ ਕੈਸ਼ ਕਰਨੀਆਂ ਚਾਹੁੰਦੇ, ਮਜ਼ਦੂਰਾਂ ਨੂੰ ਇਸ ਨਾਂ ਦੇ ਉੱਤੇ ਗੋਲਬੰਦ ਕਰ ਰਹੇ ਹੋ, ਜੋ ਭਾਜਪਾ ਦਾ ਸਿਆਸੀ ਏਜੰਡਾ ਹੈਗਾ, ਦਲਿਤ ਵਰਸਸ ਜੱਟ ਆ ਜਿਹੜਾ ਉਹ ਬਣਾ ਰਹੇ ਹੈਗੇ। ਸ਼੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਧਰਤੀ, ਇਤਿਹਾਸਕ ਧਰਤੀ ਦੇ ਉੱਤੇ ਇਸ ਟਾਈਮ ਅਸੀਂ ਖੜੇ ਹੋਏ ਹਾਂ ਤੇ ਅੱਜ ਇੱਥੇ ਮਜ਼ਦੂਰਾਂ ਵੱਲੋਂ ਇਕੱਤਰ ਹੋ ਕੇ ਆ ਜਿਹੜਾ ਵਿਸ਼ੇਸ਼ ਮੀਟਿੰਗ ਕੀਤੀ ਗਈ। ਤੁਹਾਨੂੰ ਮੋਟਾ-ਮੋਟਾ ਖਾਕਾ ਦੱਸ ਦਈਏ ਕਿ ਅੱਜ ਤੋਂ 10-15 ਸਾਲ ਪਹਿਲਾਂ ਇੱਕ ਜਥੇਬੰਦੀ ਦਾ ਗਠਨ ਕੀਤਾ ਗਿਆ, ਜਿਸ ਦਾ ਨਾਂ ਸੀਗਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਜਿਸ ਨੇ ਪਹਿਲੀ ਵਾਰੀ ਇਹ ਮਹਿਸੂਸ ਕੀਤਾ ਕਿ ਪੰਜਾਬ ਦੇ ਵਿੱਚ ਜੇਕਰ ਦਲਿਤ ਤਬਕਾ, ਮਜ਼ਦੂਰ ਤਬਕਾ, ਜੇਕਰ ਉਸ ਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਸੁਧਾਰ ਲੈ ਕੇ ਆਉਣਾ ਤਾਂ ਸਿਰਫ ਰਿਜ਼ਰਵੇਸ਼ਨ ਦੇ ਲਈ ਹੀ ਨਹੀਂ, ਸਗੋਂ ਨਾਲ ਨਾਲ ਆ ਜਿਹੜਾ ਉਹ ਜ਼ਮੀਨ ਵੱਲ ਵੀ ਇਹ ਜਿਹੜੇ ਕਦਮ ਵਧਾਉਣੇ ਪੈਣੇ ਹੈਗੇ ਆ। ਸੋ ਇਸ ਕਰਕੇ ਇਸ ਜਥੇਬੰਦੀ ਨੇ ਆ ਜਿਹੜਾ ਹਜ਼ਾਰਾਂ ਪਿੰਡਾਂ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਉਹ ਸੈਂਕੜੇ ਮਜ਼ਦੂਰਾਂ ਨੂੰ ਆ ਜਿਹੜੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਹਿੱਸਾ ਦਵਾਇਆ। ਇਸ ਤੋਂ ਇਲਾਵਾ ਨਜ਼ੂਲ ਲੈਂਡ ਸੁਸਾਇਟੀ ਦੀਆਂ ਜ਼ਮੀਨਾਂ ਦਵਾਈਆਂ ਤੇ ਪਿਛਲੇ ਦਿਨੀਂ ਆ ਜਿਹੜਾ ਆਪਾਂ ਦੇਖਿਆ ਹੈਗਾ ਕਿ 28 ਫਰਵਰੀ ਨੂੰ ਆ ਜਿਹੜਾ ਇਸੇ ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਆ ਉਹ ਪਿੰਡ ਬੀੜ ਐਸਵਾਨ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਚਿਰਾਗ ਬਾਲ ਕੇ ਜਿਹੜੀ ਦਾਅਵੇਦਾਰੀ ਸਥਾਪਿਤ ਕੀਤੀ ਗਈ।
ਪਰ ਗੱਲ ਉੱਥੋਂ ਤੀਕ ਨਹੀਂ ਰਹੀ ਗੀ, ਇਹ ਗੱਲ ਆ ਜਿਹੜੀ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਫੈਲੀ ਤੇ ਪੂਰੇ ਪੰਜਾਬ ਦੇ ਦਲਿਤ ਤਬਕੇ ਨੇ ਦੇਖਿਆ ਕਿ ਵਾਕਈ ਹੀ ਆ ਜਿਹੜਾ ਜੇਕਰ ਇਕੱਠੇ ਹੋਈਏ ਤਾਂ ਕੁਛ ਨਾ ਕੁਛ ਪ੍ਰਾਪਤ ਹੁੰਦਾ ਹੈਗਾ। ਸੋ ਇਸੇ ਤਰਜ਼ ਦੇ ਉੱਤੇ ਆਪਾਂ ਪਿਛਲੇ ਸਮੇਂ ਦੇ ਦੌਰਾਨ ਦੇਖਿਆ ਕਿ ਫਰੀਦਕੋਟ ਦੇ ਵਿੱਚ ਇੱਕ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਬਣੀ ਤੇ ਅੱਜ ਇੱਥੇ ਵੀ ਆ ਜਿਹੜਾ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਤੇ ਜਿਸ ਦੇ ਵਿੱਚ ਆ ਜਿਹੜੇ ਕੁਝ ਕੁ ਵਿਸ਼ੇਸ਼ ਨੁਕਤੇ, ਵਿਸ਼ੇਸ਼ ਮੰਗਾਂ ਮਸਲਿਆਂ ਬਾਰੇ ਜਿਹੜੀ ਡਿਸਕਸ ਕੀਤੀ ਗਈ ਤੇ ਨਵੀਂ ਜਥੇਬੰਦੀ ਦਾ ਜਿਹੜਾ ਉਹ ਇੱਕ ਗਠਨ ਕੀਤਾ ਗਿਆ। ਤੇ ਪਹਿਲਾਂ ਇਹ ਜਥੇਬੰਦੀ ਹੈ ਜਿਹੜੀ ਮਜ਼ਦੂਰ ਲੋਕ ਅਧਿਕਾਰ ਲਹਿਰ ਦੇ ਤੌਰ ਦੇ ਉੱਤੇ ਕੰਮ ਕਰਦੀ ਸੀ ਤੇ ਉਸ ਦੇ ਆਗੂ ਜਿਹੜੇ ਜਸਵਿੰਦਰ ਸਿੰਘ ਵੱਟੂ ਜੀ ਸਨ, ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਸਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਮੌੜ ਸਾਹਿਬ, ਮੈਂ ਤੁਹਾਡੇ ਚੈਨਲ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਤੁਸੀਂ ਮੁਕਤਸਰ ਦੇ ਵਿੱਚ ਵਿਸ਼ੇਸ਼ ਤੌਰ ਤੇ ਆਏ ਹੋ ਔਰ ਮਜ਼ਦੂਰਾਂ ਦੀ ਆਵਾਜ਼ ਹੈ ਜਿਹੜੀ ਅਕਸਰ ਹੀ ਤੁਸੀਂ ਚੁੱਕਦੇ ਹੋ।
ਜੀ ਜਸਵਿੰਦਰ ਜੀ, ਅੱਜ ਵੈਸੇ ਤਾਂ ਮੈਂ ਕਾਫੀ ਕੁਝ ਵਿਸਥਾਰ ਦੇ ਵਿੱਚ ਦੱਸ ਦਿੱਤਾ ਹੈਗਾ, ਅੱਜ ਇਹ ਜੋ ਮੀਟਿੰਗ ਕਰ ਰਹੇ ਹੈਗੇ ਹੋ ਤੁਸੀਂ, ਇਸ ਮੀਟਿੰਗ ਦਾ ਮੁੱਖ ਏਜੰਡਾ ਜਿਹੜਾ ਕੀ ਹੈਗਾ, ਕਿਹੜੇ ਕਿਹੜੇ ਟੌਪਿਕ ਆ ਜਿਹੜੇ ਇਸ ਮੀਟਿੰਗ ਦੇ ਵਿੱਚ ਆ ਜਿਹੜੇ ਤੁਸੀਂ ਮਜ਼ਦੂਰਾਂ ਦੇ ਤੀਕ ਲੈ ਕੇ ਜਾਣਾ ਚਾਹੁੰਦੇ?
ਮੇਨ ਮੁੱਦਾ ਸਾਡਾ ਜ਼ਮੀਨ ਨੂੰ ਲੈ ਕੇ ਆਈ, ਜਿਹੜਾ 1972 ਦੇ ਮੁਤਾਬਕ ਜਿਹੜਾ ਕਾਨੂੰਨ ਬਣਿਆ ਹੋਇਆ, ਉਹਦੇ ਆਧਾਰ ਤੇ ਅੱਜ ਤੱਕ ਕਾਨੂੰਨ ਲਾਗੂ ਨਹੀਂ ਕੀਤਾ ਗਿਆ, ਕਿਉਂਕਿ ਉਹ ਕਾਨੂੰਨ ਜਿਹੜਾ ਲਾਗੂ ਕਰਨਾ ਚਾਹੀਦਾ ਸੀਗਾ, ਪਰ ਉਹ ਕਾਰਪੋਰੇਟ ਘਰਾਣਿਆਂ ਦਾ ਉੱਥੇ ਵੀ ਕਬਜ਼ਾ, ਜਿਹੜੇ ਇੱਕ ਸਰਕਾਰਾਂ ਨੇ ਕਾਨੂੰਨ ਲਾਗੂ ਕਰਨਾ ਸੀ, ਪਰ ਉੱਥੇ ਵੀ ਕਾਰਪੋਰੇਟ ਘਰਾਣਿਆਂ ਦੀਆਂ ਸਰਕਾਰਾਂ ਵੱਡਿਆਂ ਵੱਡਿਆਂ ਦੀਆਂ, ਕਿਉਂਕਿ ਇਹਦੇ ਵਿੱਚ ਚੋਰ ਮੋਰੀਆਂ ਜਿਹੜੀਆਂ ਉਹ ਸਾਡੇ ਮਜ਼ਦੂਰਾਂ ਨੂੰ ਅਕਸਰ ਹੀ ਪਾੜਿਆ ਜਾਂਦਾ ਤੇ ਰਾਜ ਕੀਤਾ ਜਾਂਦਾ। ਪਿੰਡਾਂ ਦੇ ਵਿੱਚ ਤੁਸੀਂ ਵੇਖ ਲਓ, ਜੇ ਪੰਚਾਇਤਾਂ ਸਾਡੇ ਜ਼ਮੀਨਾਂ ਦੀਆਂ ਬੋਲੀ ਕਰਦੀਆਂ ਤੇ ਉਹ ਵੀ ਅੰਦਰ ਬੈਠ ਕੇ ਹੀ ਪੰਚਾਇਤਾਂ ਜਿਹੜੀਆਂ ਬੋਲੀ ਅੰਦਰੇ ਅੰਦਰ ਕਰ ਦਿੰਦੀਆਂ, ਪਰ ਸਾਡੇ ਮਜ਼ਦੂਰਾਂ ਨੂੰ ਆ ਜਿਹੜਾ ਉਹ ਪਤਾ ਨਹੀਂ ਲੱਗਦਾ ਵੀ ਕਦੋਂ ਬੋਲੀ ਜ਼ਮੀਨ ਦੀ ਹੋਈ ਤੇ ਕਦੋਂ ਇਹਦਾ ਕਿ ਕਿਹਦੇ ਨਾਂ ਤੇ ਜ਼ਮੀਨ ਕੱਟੀ ਗਈ ਹੈ। ਪਰ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਵੀ ਇੱਕ ਤਾਂ ਕਾਨੂੰਨ ਦੇ ਮੁਤਾਬਕ ਜਿਹੜੀ 17 ਏਕੜ ਤੋਂ ਵੱਧ ਆ ਜ਼ਮੀਨ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਥੱਲੇ ਆ, ਉਹ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ। ਜਦੋਂ ਬੱਚਾ ਜਨਮ ਲੈਂਦਾ ਉਹਨੂੰ ਪਤਾ ਨਹੀਂ ਮੇਰੀ ਜਾਤ ਤੇ ਗੋਤ ਕੀ ਹੈ, ਪਰ ਇਸ ਸਭ ਤੋਂ ਵੱਡੀ ਜਿਹੜੀ ਇੰਡੀਆ ਦੇ ਵਿੱਚ ਜਾਤ ਨੂੰ ਲੈ ਕੇ ਮੰਨਿਆ ਜਾਂਦਾ, ਪਤਾ ਹੀ ਨਹੀਂ ਅੰਤ ਹੀ ਨਹੀਂ ਕਿੰਨੀਆਂ ਜਾਤਾਂ ਇੱਥੇ ਬਣੀਆਂ ਹੋਈਆਂ, ਪਰ ਉਹ ਜ਼ਮੀਨਾਂ ਜਿਹੜੀਆਂ ਅਸੀਂ ਕਹਿੰਦੇ ਵੀ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡੀਆਂ ਜਾਣ। ਇਸ ਸੰਘਰਸ਼ ਮੋਰਚੇ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਵੀ ਜਿਹੜਾ ਕੋਈ ਕਿਸਾਨ ਵੀ ਆ ਸਕਦਾ ਜਿਹਦੇ ਕੋਲੇ ਜ਼ਮੀਨ ਹੈ ਨਹੀਂ ਗੀ, ਪਰ ਇਹ ਜ਼ਮੀਨ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਫਰੀਦਕੋਟ ਦੇ ਰਾਜੇ ਦੀ ਜ਼ਮੀਨ 11 ਏਕੜ ਜਿਹੜੀ ਜ਼ਮੀਨ ਪਈ ਆ, ਬੇਵਾਦ ਜ਼ਮੀਨ ਪਈ ਆ, ਉਹ ਸਰਕਾਰ ਕੋਲੇ ਵੀ ਉਸ ਦਾ ਜਵਾਬ ਹੈ ਨਹੀਂ ਕਿ ਇਹਦਾ ਕੋਈ ਵਾਲੀ ਵਾਰਸ ਹੈ। ਤੁਸੀਂ ਵੇਖੋ 2020 ਤੇ 21 ਦੇ ਵਿੱਚ ਉਹਦਾ ਇੰਟਰਸਟ ਆ ਜਿਹੜਾ ਉਹ ਖਤਮ ਹੋ ਚੁੱਕਿਆ ਸੀਗਾ, ਪਰ ਉਹ ਅਸੀਂ ਕਹਿੰਦੇ ਵੀ ਜਿਹੜੀਆਂ ਉਹ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ। ਆ ਤੁਸੀਂ ਵੇਖੋ ਹੁਣ ਪਿੱਛੇ ਜਿਹੜੀ ਕਣਕ ਵੱਢੀ ਹੈ ਅਪ੍ਰੈਲ ਦੇ ਵਿੱਚ, ਉਹ 600 ਕਿੱਲਾ ਜ਼ਮੀਨ ਦੇ ਉੱਪਰ ਜਿਹੜਾ ਕਰਤਾਰ ਸੰਧਵਾਂ ਨੇ ਕਬਜ਼ਾ ਉਸ ਤੇ ਕੀਤਾ ਹੋਇਆ, ਜਿਹੜੀ 600 ਕਿੱਲਾ ਜ਼ਮੀਨ ਤੇ ਉਹਨੇ ਕਣਕ ਵੱਢੀ ਹੈ ਜਿਹੜੀ, ਉਹ ਅਸੀਂ ਪੰਜਾਬ ਸਰਕਾਰ ਨੂੰ ਵੀ ਸਵਾਲ ਕਰਦੇ ਹਾਂ ਕਿ ਉਹ ਜ਼ਮੀਨ ਤੋਂ ਜਿਹੜਾ ਕਰਤਾਰ ਸੰਧਵਾਂ ਨੇ ਕਣਕ ਬੀਜੀ, ਉਹਨੂੰ ਕਿਹਨੇ ਅਧਿਕਾਰ ਦਿੱਤਾ ਸੀ ਉਹ 600 ਕਿੱਲਾ ਜ਼ਮੀਨ ਦੇ ਉੱਪਰ ਕਣਕ ਬੀਜਣ ਦਾ? ਜਦੋਂ ਉਸ ਜ਼ਮੀਨ ਦਾ ਕੋਈ ਵਾਲੀ ਵਾਰਸ ਨਹੀਂ, ਤੇ ਫਿਰ ਇਹ ਜਿਹੜੇ ਮਜ਼ਦੂਰ ਆ ਵਿਚਾਰੇ, ਬੇਜ਼ਮੀਨੇ ਆ ਜਿਹੜੇ, ਉਹ ਫਿਰ ਉਹਨਾਂ ਦੇ ਵਿੱਚ ਕਿਉਂ ਨਹੀਂ ਜ਼ਮੀਨ ਵੰਡੀ ਜਾਂਦੀ? ਆਹ ਤੁਸੀਂ ਵੇਖੋ, ਸਾਡੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਅਸੀਂ ਉਹਨਾਂ ਕੋਠਿਆਂ ਦੇ ਵਿੱਚ ਹੀ ਬੈਠੇ ਹੋਏ ਆ। ਅਸੀਂ ਪੰਜ ਪੰਜ ਪਰਿਵਾਰ ਆ ਜਿਹੜੇ ਪੰਜ ਪੰਜ ਚਾਰ ਚਾਰ ਮਰਲਿਆਂ ਦੇ ਵਿੱਚ ਹੀ ਜਿਹੜਾ ਟਾਈਮ ਪਾਸ ਕਰ ਰਹੇ ਆ, ਪਰ ਉਹ ਅੱਜ ਤੀਕ ਬੇਈਮਾਨ ਸਰਕਾਰਾਂ ਨੇ ਸਾਨੂੰ ਉਹਨਾਂ ਦੇ ਅਧਿਕਾਰ ਨਹੀਂ ਦਿੱਤਾ ਕਿ ਵੀ ਤੁਸੀਂ ਇਹਦੇ ਤੁਸੀਂ ਮਾਲਕ ਆ ਜਾਂ ਉਹਨਾਂ ਦੀਆਂ ਕੋਈ ਰਜਿਸਟਰੀਆਂ ਕੀਤੀਆਂ ਗਈਆਂ ਹੋਣ।
ਅੱਛਾ ਪ੍ਰਧਾਨ ਜੀ, ਸਿਰਫ ਜ਼ਮੀਨ ਵਾਲਾ ਮਾਮਲਾ ਹੀ ਆ ਜਿਹੜਾ ਉਠਾ ਰਹੇ ਹੋ ਜਾਂ ਇਸ ਤੋਂ ਇਲਾਵਾ ਹੋਰ ਵੀ ਮਜ਼ਦੂਰ ਮੰਗਾਂ ਨੂੰ ਆ ਜਿਹੜਾ ਤੁਸੀਂ ਇਹ ਮੁੱਖ ਰੱਖਦੇ ਹੋਏ ਮੀਟਿੰਗ ਰੱਖੀ ਹੈ?
ਇਹ ਵੇਖੋ ਜੀ, ਲੜਾਈ ਤਾਂ ਸਾਰੇ ਮੁੱਦਿਆਂ ਤੇ ਹੀ ਲੜਾਂਗੇ ਅਸੀਂ, ਪਰ ਮੇਨ ਜਿਹੜੀ ਲੜਾਈ ਹੈ ਇਸ ਵਕਤ ਹੈ ਜਿਹੜੀ ਪੰਜਾਬ ਦੇ ਅੰਦਰ, ਉਹ ਲੜਾਈ ਮੇਨ ਆ ਸਾਡੀ ਵੀ ਜ਼ਮੀਨਾਂ ਦੇ ਮਾਲਕ ਜਿਹੜੇ ਮਜ਼ਦੂਰ ਬਣਨ। ਆ ਤੁਸੀਂ ਵੇਖੋ, ਬੇਰੁਜ਼ਗਾਰੀ ਨੇ ਸਾਡੇ ਦੇਸ਼ ਦੇ ਵਿੱਚ ਦਸਤਕ ਦੇ ਚੁੱਕੀ ਹੈ, ਕਿਉਂਕਿ ਹਰੀ ਕ੍ਰਾਂਤੀ ਆਉਣ ਦੇ ਨਾਲ ਆਪਾਂ ਨੂੰ ਪਤਾ ਮਸ਼ੀਨਰੀ ਯੁੱਗ ਆਉਣ ਦੇ ਨਾਲ ਜਿਹੜਾ ਖੇਤਾਂ ਦੇ ਵਿੱਚ ਕੰਮ ਖਤਮ ਹੋ ਗਿਆ, ਕਿਉਂਕਿ ਆ ਹੁਣ ਜਿਹੜੇ ਸਪਰੇਅ ਵਾਲੇ ਵੀ ਜਿਹੜੇ ਉਹ ਡਰੂਮ ਆ ਗਏ ਆ, ਉਹ ਜਿਹੜੇ ਕੋਈ ਭਰਾ ਸਾਡੇ ਸਪਰੇਅ ਕਰਦੇ ਸੀ ਡਰਮੀਆਂ ਦੇ ਨਾਲ, ਉਹ ਵੀ ਜਿਹੜਾ ਡਰਮੀਆਂ ਦਾ ਕੰਮ ਵੀ ਤਕਰੀਬਨ ਲਗਭਗ ਖਤਮ ਹੋ ਚੁੱਕਿਆ। ਪਰ ਅਸੀਂ ਕਹਿੰਦੇ ਵੀ ਜਿਹੜਾ ਇਹ ਬਚੀ ਹੈ ਤਾਂ ਇਕੱਲੀ ਮਨਰੇਗਾ ਸਾਡੇ ਕੋਲੇ ਬਚੀ ਹੈ, ਪਰ ਮਨਰੇਗਾ ਦੇ ਵਿੱਚ ਵੀ ਜਿਹੜੀਆਂ ਚੋਰ ਮੋਰੀਆਂ ਵੀ ਉੱਥੇ ਵੀ ਜਿਹੜੇ ਘੜੰਮ ਚੌਧਰੀ ਹੈ, ਅਫਸਰਸ਼ਾਹੀ ਕਰਦੇ ਆ, ਜਿਹੜਾ ਮਜ਼ਦੂਰ ਉੱਥੇ ਕੰਮ ਕਰਦਾ ਉਹਦੇ ਸਹੀ ਢੰਗ ਤਰੀਕੇ ਨਾਲ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ ਜਾਂਦੇ।
ਅੱਛਾ ਪ੍ਰਧਾਨ ਜੀ, ਜਦੋਂ ਆਪਾਂ ਜ਼ਮੀਨ ਦੀ ਗੱਲ ਕਰਦੇ ਹੈਗੇ ਆ ਤੇ ਆਮ ਤੌਰ ਦੇ ਉੱਤੇ ਇੱਕ ਕਹਾਵਤ ਆ ਕਿ ਅੜੀ ਉੱਤੇ ਆਇਆ ਛੱਡੇ ਇੰਚ ਨਾ, ਤੇ ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਦੇ ਉੱਤੇ ਵੱਟ ਵੱਢਣ ਦੇ ਪਿੱਛੇ ਆ ਜਿਹੜਾ ਉਹ ਸਿਰ ਲੱਥ ਜਾਂਦੇ ਹੈਗੇ ਆ। ਤੁਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਵਾਉਣ ਦੀ ਗੱਲ ਕਰ ਰਹੇ ਹੋ, ਜਿੰਨੇ ਵੀ ਲੋਕਾਂ ਕੋਲੇ 17 ਏਕੜ ਤੋਂ ਵੱਧ ਪੈਲੀ ਹੈਗੀ ਆ, ਉਹ ਇੱਦਾਂ ਕਿਵੇਂ ਛੱਡ ਦੇਣਗੇ? ਕੀ ਤੁਹਾਡੇ ਕੋਲੇ ਰੋਡ ਮੈਪ ਹੈਗਾ?
ਨਹੀਂ, ਵੇਖੋ ਜੀ, ਇਹ ਤਾਂ ਆਪਾਂ ਨੂੰ ਵੀ ਪਤਾ ਵੀ ਵੱਟ ਪਿੱਛੇ ਕਤਲ ਹੁੰਦੇ ਆ, ਪਰ ਇਹ ਮੈਂ ਸਾਡੇ ਮਜ਼ਦੂਰਾਂ ਨੂੰ ਅਕਸਰ ਹੀ ਮੀਟਿੰਗਾਂ ਦੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਭੈਣੋ ਭਰਾਓ, ਇਹ ਤਲੀ ਤੇ ਰੱਖੇ ਤੋਂ ਬਿਨਾਂ ਜ਼ਮੀਨ ਨਹੀਂ ਮਿਲਣੀ। ਜੇ ਆਉਣ ਵਾਲੀਆਂ ਅਸੀਂ ਨਸਲਾਂ ਬਚਾਉਣੀਆਂ ਤੇ ਫਿਰ ਤਲੀ ਤੇ ਰੱਖ ਕੇ ਸਾਨੂੰ ਇਹ ਸੜਕਾਂ ਤੇ ਮਜ਼ਦੂਰਾਂ ਨੂੰ ਬੱਚਿਆਂ ਸਮੇਤ ਉਤਰਨਾ ਪੈਣਾ। ਜਿੰਨਾ ਚਿਰ ਮਜ਼ਦੂਰ ਘਰ ਘਰ ਦਾ, ਦੇਸ਼ ਭਰ ਦਾ ਮਜ਼ਦੂਰ ਇਕੱਠਾ ਨਹੀਂ ਹੁੰਦਾ, ਇਹ ਸਾਨੂੰ ਵੀ ਪਤਾ ਵੀ ਓਨਾ ਚਿਰ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਕਰ ਸਕਦੇ।
ਜਸਵਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਪਹਿਲਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜਿਹੜੀ, ਜੋ ਸੰਗਰੂਰ ਏਰੀਏ ਦੇ ਵਿੱਚ, ਪਟਿਆਲੇ ਏਰੀਏ ਦੇ ਵਿੱਚ ਕੰਮ ਕਰ ਰਹੀ ਹੈਗੀ ਆ, ਉਸ ਜਥੇਬੰਦੀ ਨੇ ਆ ਜਿਹੜਾ ਪਹਿਲ ਇਸ ਗੱਲ ਤੋਂ ਕੀਤੀ ਸੀ ਕਿ ਪਹਿਲਾਂ ਜਿਹੜਾ ਜੋ ਦਲਿਤ ਤਬਕਾ ਹੈਗਾ ਉਹਨਾਂ ਨੂੰ ਆ ਜਿਹੜਾ ਉਹ ਜੋ ਪੰਚਾਇਤੀ ਜ਼ਮੀਨਾਂ ਹੈਗੀਆਂ ਉਹਨਾਂ ਦੇ ਵਿੱਚੋਂ ਆ ਜਿਹੜਾ ਉਹ ਤੀਜਾ ਹਿੱਸਾ ਦਵਾਇਆ। ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਸਿੱਧਾ ਇਹ ਲਾਂਘ ਪੱਟਣ ਦੀ ਬਜਾਏ ਆ ਜਿਹੜਾ ਜਿੰਨੇ ਵੀ ਮਜ਼ਦੂਰ ਆ ਜਿਹੜੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਪਹਿਲਾਂ ਪੰਚਾਇਤੀ ਜ਼ਮੀਨ ਦੇ ਵਿੱਚ ਤੁਹਾਡੀ ਜਥੇਬੰਦੀ ਹਿੱਸਾ ਦਵਾਵੇ ਤੇ ਇਸ ਤੋਂ ਬਾਅਦ ਇੱਧਰ ਨੂੰ ਲਾਂਘ ਪੱਟੀ ਜਾਵੇ?
ਨਹੀਂ, ਉਹ ਮੈਂ ਪਹਿਲਾਂ ਹੀ ਦੱਸ ਹਟਿਆ ਵੀ ਇਹ ਲੜਾਈ ਸਾਡੀ ਸਾਰੀ ਆਈ। ਇਹ ਲੜਾਈ ਜਿਹੜੀ ਤੀਜੇ ਹਿੱਸੇ ਦੀ, ਇਹ ਬੜੇ ਲੰਮੇ ਸਮੇਂ ਤੋਂ ਅਸੀਂ ਲੜ ਰਹੇ ਹਾਂ। 2012 ਦੇ ਵਿੱਚ ਆ ਥਾਂਦੇ ਵਾਲੇ ਰੋਡ ਤੇ ਜਿਹੜਾ ਅਸੀਂ 1.5 ਕਿੱਲਾ ਜ਼ਮੀਨ ਦੇ ਉੱਪਰ ਬੇਘਰ ਸੀਗੇ ਜਿਨ੍ਹਾਂ ਕੋਲੇ, ਵਿਚਾਰੇ ਮਜ਼ਦੂਰਾਂ ਕੋਲੇ ਘਰ ਨਹੀਂ ਸੀਗੇ, ਉਹ 1.5 ਕਿੱਲਾ ਜ਼ਮੀਨ ਦੇ ਉੱਪਰ ਅਸੀਂ ਉਸ ਟਾਈਮ 2012 ਦੇ ਵਿੱਚ ਕਬਜ਼ਾ ਕਰਵਾਇਆ, ਕਿਉਂਕਿ ਮਜ਼ਦੂਰਾਂ ਦਾ ਇਕੱਠ ਸੀ। ਇਕੱਠ ਤੇ ਲੋਹੇ ਦੀ ਲੱਠ, ਇਹ ਜਿੰਨਾ ਚਿਰ ਅਸੀਂ ਇਕੱਠ ਕਰਦੇ ਨਹੀਂ ਤੇ ਲੋਹੇ ਦੀ ਲੱਠ ਨਹੀਂ ਬਣਦੀ, ਓਨਾ ਚਿਰ ਨਹੀਂ ਹੋ ਸਕਦਾ ਕੁਝ।
ਜੀ। ਅੱਛਾ ਜਸਵਿੰਦਰ ਜੀ, ਹੁਣ ਸਟ੍ਰੈਟਜੀ ਕੀ ਹੈਗੀ ਆ, ਕਿਸ ਤਰੀਕੇ ਦੇ ਨਾਲ ਸਟੈਪ ਬਾਈ ਸਟੈਪ ਆ ਜਿਹੜਾ ਅੱਗੇ ਵਧਿਆ ਜਾਊਗਾ? ਅੱਜ ਸਿਰਫ ਤੁਹਾਡੀ ਪਹਿਲੀ ਮੀਟਿੰਗ ਹੈਗੀ ਆ।
ਵੇਖੋ ਜੀ, ਇਹ ਹੁਣ ਪਿੰਡਾਂ ਦੇ ਵਿੱਚ ਅਸੀਂ ਚਿਰਾਗ ਜਗਾ ਕੇ ਦਿਨ ਰਾਤ ਇੱਕ ਕਰਾਂਗੇ। ਚਿਰਾਗ ਜਗਾ ਕੇ ਪਿੰਡ ਪਿੰਡ ਜਾ ਕੇ ਚਿਰਾਗ ਜਗਾ ਕੇ ਮਜ਼ਦੂਰਾਂ ਨੂੰ ਜਾਗਰੂਕ ਕਰਾਂਗੇ ਵੀ ਆਓ ਦੁਨੀਆ ਦੇ ਮਿਹਨਤਕਸ਼ ਲੋਕੋ, ਇਕੱਠੇ ਹੋ ਜਾਓ। ਮੈਂ ਨਾਲ ਜਥੇਬੰਦੀਆਂ ਨੂੰ ਵੀ ਇਹ ਆਵਾਜ਼ ਦਿੰਦਾ ਕਿ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਮਜ਼ਦੂਰ ਇਕੱਠੇ ਨਹੀਂ ਹੁੰਦੇ। ਅਸੀਂ ਨਾਅਰਾ ਤਾਂ ਦੇ ਰਹੇ ਹਾਂ ਵੀ ਆਓ ਦੁਨੀਆ ਭਰ ਦੇ ਮਿਹਨਤਕਸ਼ ਲੋਕੋ ਇਕੱਠੇ ਹੋ ਜਾਓ, ਪਹਿਲਾਂ ਸਾਨੂੰ ਵੀ ਇਕੱਠੇ ਹੋਣ ਦੀ ਲੋੜ ਹੈ।
ਜੀ। ਅੱਛਾ, ਪਿਛਲੇ ਦਿਨੀਂ ਇਹ ਜਿਹੜਾ ਫਰੀਦਕੋਟ ਦੇ ਵਿੱਚ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਬਣੀ, ਅਵਤਾਰ ਸਿੰਘ ਸਹੋਤਾ ਹੋਰੀਂ ਉਸ ਦੀ ਅਗਵਾਈ ਕਰ ਰਹੇ ਸੀਗੇ, ਤੁਸੀਂ ਵੀ ਉਹਨਾਂ ਦੀ ਸਪੋਰਟ ਕੀਤੀ ਹੈਗੀ ਆ, ਕਿਉਂ ਨਾ ਉਹਨਾਂ ਦੇ ਨਾਲ ਰਲ ਕੇ ਚੱਲਿਆ ਜਾਂਦਾ? ਕੀ ਕਾਰਨ ਰਿਹਾ ਹੈਗਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਆ ਜਿਹੜਾ ਵੀ ਅਲੱਗ ਜਥੇਬੰਦੀ ਬਣਾ ਲਈ?
ਉਹ ਵੇਖੋ ਜੀ, ਉਹ ਉਹਦੇ 'ਚ ਕਮੀਆਂ ਬਹੁਤ ਜ਼ਿਆਦੀਆਂ ਕਾਫੀ। ਉਸ ਜਿਹੜੀ ਮਤਲਬ ਕਿ ਕਮੇਟੀ ਬਣੀ ਸੀਗੀ, ਉਹ ਕਮੇਟੀ ਦੇ ਵਿੱਚ ਮੈਂ ਕਹਿ ਸਕਦਾ ਵੀ ਕੁਝ ਕੁ ਸਿਆਸੀ ਬੰਦੇ ਆ ਜਿਹੜੇ ਉਹ ਆਪਦੀ ਸਿਆਸਤ ਦੇ ਨਾਲ ਉਹ ਕਮੇਟੀ ਨੂੰ ਚਲਾਉਣਾ ਚਾਹੁੰਦੇ ਆ, ਪਰ ਉਧਰ ਦੇ ਮਜ਼ਦੂਰ ਆ ਜਿਹੜੇ ਟੁੱਟ ਕੇ, ਉਹ ਕਾਫੀ ਮਜ਼ਦੂਰ ਨਾਰਾਜ਼ ਹੋਏ ਆ। ਤੁਸੀਂ ਵੇਖੋ ਜਿਹੜਾ ਕੱਲ੍ਹ ਪਰਸੋਂ ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਫਰੀਦਕੋਟ ਦੇ ਵਿੱਚ, ਉਹਦੇ ਵਿੱਚ 200-250 ਦਾ ਹੀ ਇਕੱਠ ਹੋਇਆ। ਕਿੱਥੇ ਸਾਨੂੰ 5-6 ਹਜ਼ਾਰ ਤੋਂ ਲੈ ਕੇ 10,000 ਦੇ ਵਿੱਚ ਇਕੱਠ ਕਰਨਾ ਚਾਹੀਦਾ ਸੀ। ਪਰ ਇਸ ਕਰਕੇ ਸਾਨੂੰ ਜਿਹੜਾ ਲੰਮੇ ਸਮੇਂ ਤੋਂ ਅਸੀਂ ਲੜਾਈ ਲੜ ਰਹੇ ਹਾਂ, ਕਿਉਂਕਿ ਕੁਝ ਕੁ ਸਿਆਸੀ ਬੰਦੇ ਜਦੋਂ ਸੰਘਰਸ਼ਾਂ ਦੇ ਵਿੱਚ ਵੜ ਜਾਂਦੇ, ਉਹ ਸੰਘਰਸ਼ਾਂ ਨੂੰ ਤੋੜ ਦਿੰਦੇ ਆ। ਫਿਰ ਮਜ਼ਦੂਰ ਆ ਸਾਡੇ ਜਿਹੜੇ, ਉਹ ਕਾਫੀ ਨਾਰਾਜ਼ ਹੋ ਕੇ ਉਹ ਵਾਪਸ ਚਲੇ ਜਾਂਦੇ ਆ। ਉਹ ਕਿਉਂਕਿ ਇਸ ਕਰਕੇ ਮਜ਼ਦੂਰ ਹੁਣ ਜਿਹੜੇ ਸਿਆਣੇ ਆ, ਉਹਨਾਂ ਨੂੰ ਪਰਖ ਆ ਵੀ ਕਿਸ ਜਥੇਬੰਦੀ ਨਾਲ ਸਾਨੂੰ ਖੜਨਾ ਚਾਹੀਦਾ ਤੇ ਕਿਸ ਜਥੇਬੰਦੀ ਨਾਲ ਨਹੀਂ ਖੜਨਾ ਚਾਹੀਦਾ।
ਅੱਛਾ ਪ੍ਰਧਾਨ ਜੀ, ਕੀ ਕਾਰਨ ਰਹੂਗਾ? ਤੁਸੀਂ ਕਹਿ ਰਹੇ ਹੈਗੇ ਕਿ ਉਸ ਜਥੇਬੰਦੀ ਦੇ ਆਗੂ ਆ ਜਿਹੜੇ ਉਹ ਸਿਆਸੀ ਆ, ਵੋਟਾਂ ਜਿਹੜੀਆਂ ਉਹ ਵੋਟਾਂ ਕੈਸ਼ ਕਰਨੀਆਂ ਚਾਹੁੰਦੇ ਹੈਗੇ ਆ।
ਬਿਲਕੁਲ ਜੀ।
ਤੁਹਾਨੂੰ ਨਾ ਕੋਈ ਕਹੂਗਾ ਵੀ ਤੁਸੀਂ ਵੀ ਵੋਟਾਂ ਕੈਸ਼ ਕਰਨੀਆਂ ਚਾਹੁੰਦੇ ਹੋ, ਮਜ਼ਦੂਰਾਂ ਨੂੰ ਇਸ ਨਾਂ ਦੇ ਉੱਤੇ ਗੋਲਬੰਦ ਕਰ ਰਹੇ ਹੋ, ਜੋ ਭਾਜਪਾ ਦਾ ਸਿਆਸੀ ਏਜੰਡਾ ਹੈਗਾ ਦਲਿਤ ਵਰਸਸ ਜੱਟ ਆ ਜਿਹੜਾ ਉਹ ਬਣਾ ਰਹੇ ਹੈਗੇ?
ਬਿਲਕੁਲ ਜੀ, ਅਸੀਂ ਲੰਮੇ ਸਮੇਂ ਤੋਂ ਜਿਹੜੀ ਲੜਾਈ ਲੜ ਰਹੇ ਹਾਂ। ਮੈਂ 15 ਕੁ ਸਾਲ ਦਾ ਹੀ ਜਦੋਂ ਦਾ ਇਸ ਸਿਸਟਮ ਦੇ ਨਾਲ ਜੁੜਿਆ ਹੋਇਆ। ਮੇਰੀ 45 ਸਾਲ ਉਮਰ ਹੋ ਗਈ ਹੈ। ਪਰ ਅੱਜ ਤੀਕ ਅਸੀਂ ਕਹਿੰਦੇ ਵੀ ਸਾਡਾ ਪਿਛੋਕੜ ਦੇਖੋ ਤੁਸੀਂ, ਅਸੀਂ ਰਾਜਨੀਤਿਕ ਬੰਦਿਆਂ ਦੇ ਨਾਲ ਬਿਲਕੁਲ ਨਹੀਂ, ਅਸੀਂ ਸੰਘਰਸ਼ ਕਰ ਰਹੇ ਹਾਂ ਤੇ ਸੰਘਰਸ਼ੀ ਯੋਧੇ ਹਾਂ ਤੇ ਸੰਘਰਸ਼ ਕਰਦੇ ਹੀ ਜਿਹੜਾ ਆਪਦੀ ਜਾਨ ਦੇਵਾਂਗੇ ਅਸੀਂ।
ਜੀ।
ਹਾਂਜੀ।
ਧੰਨਵਾਦ ਜੀ।